ਪੰਜਾਬ ਦੇ ਵਿੱਚ ਕਿਸਾਨੀ ਅੰਦੋਲਨ ਚੱਲ ਰਿਹਾ, ਕਿਸਾਨ ਪੰਜਾਬ ਹਰਿਆਣੇ ਬਾਰਡਰਾਂ ਦੇ ਉੱਪਰ ਬੈਠੇ ਨੇ। ਅੱਜ ਜਿਹੜਾ ਇਹ ਧਰਨਾ ਹੈਗਾ ਉਹ 15ਵੇਂ ਦਿਨ ਦੇ ਵਿੱਚ ਸ਼ਾਮਲ ਹੋ ਚੁੱਕਿਆ। ਤਸਵੀਰਾਂ ਤੁਹਾਨੂੰ ਖਨੌਰੀ ਬਾਰਡਰ ਦਿਖਾਉਣੇ ਆ ਕਿ ਸਾਹਮਣੇ ਜਿਹੜਾ ਹਰਿਆਣੇ ਵੱਲੋਂ ਪੁਲਿਸ ਬਲ ਜਿਹੜਾ ਤਾਇਨਾਤ ਕੀਤਾ ਗਿਆ ਹੈਗਾ ਤੇ ਪਰ ਕਿਸਾਨਾਂ ਨੇ ਵੀ ਕਈ ਕਦਮ ਪਿੱਛੇ ਹਟ ਕੇ ਜਿਹੜੀਆਂ ਆਪਣੀਆਂ ਤਾਰਾਂ ਨੇ ਜਿਹੜੀਆਂ ਉਹ ਲਾ ਲਈਆਂ ਨੇ। ਜ਼ਿਆਦਾਤਰ ਕਿਸਾਨਾਂ ਨੂੰ ਅੱਗੇ ਜਾਣ ਤੋਂ ਜਿਹੜਾ ਉਹ ਰੋਕ ਦਿੱਤਾ ਗਿਆ ਕਿ ਜਿੰਨਾ ਚਿਰ ਕੋਈ ਕਿਸਾਨ ਲੀਡਰ ਅੱਗੇ ਨਹੀਂ ਆਉਂਦਾ, ਅੱਗੇ ਨਹੀਂ ਲੱਗਦਾ, ਤੁਸੀਂ ਅੱਗੇ ਨਹੀਂ ਜਾਵੋਗੇ। ਪਹਿਲਾਂ ਜਿਹੜੀ ਇਹ ਤਾਰਾਂ ਸੀ ਉਸ ਤੋਂ ਅੱਗੇ ਜਿਹੜੀਆਂ ਲਾਈਆਂ ਹੋਈਆਂ ਸੀ, ਤਾਂ ਹੁਣ ਕਈ ਕਾਰਨ ਪਿੱਛੇ ਹਟਾ ਦਿੱਤੀਆਂ ਗਈਆਂ ਨੇ, ਕਿਉਂਕਿ 21 ਤਰੀਕ ਨੂੰ ਇਸ ਜਗ੍ਹਾ ਦੇ ਉੱਪਰ ਕਹਿ ਸਕਦੇ ਹਾਂ ਕਿ ਮਾਹੌਲ ਬੇਹੱਦ ਜ਼ਿਆਦਾ ਤਣਾਅਪੂਰਨ ਵਾਲਾ ਬਣਿਆ ਸੀ। ਇਹ ਗੱਡੀਆਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਉਸੇ ਤਰ੍ਹਾਂ ਉਰੇ ਖੜੀਆਂ ਨੇ, ਉਸ ਦਿਨ ਦੀ ਗਵਾਹੀ ਭਰਦੀਆਂ ਨੇ ਜਦੋਂ ਇੱਥੇ ਇਹ ਟਰੈਕਟਰ ਤੋੜੇ ਗਏ ਸੀ, ਗੱਡੀਆਂ ਤੋੜੀ ਗਈਆਂ ਸੀ, ਗੱਡੀਆਂ ਦੇ ਸ਼ੀਸ਼ੇ ਤੋੜੇ ਗਏ ਸੀ। ਤੇ ਇਹ ਟਰੈਕਟਰ ਤੁਸੀਂ ਦੇਖ ਸਕਦੇ ਹੋ ਫਿਲਹਾਲ ਇਹਨਾਂ ਦਾ ਰਿਪੇਅਰ ਦਾ ਕੰਮ ਜਿਹੜਾ ਉਹ ਹੋ ਚੁੱਕਿਆ ਹੈਗਾ। ਟਾਇਰਾਂ ਦੇ ਵਿੱਚ ਟਾਇਰ ਚੇਂਜ ਕਰ ਦਿੱਤੇ ਗਏ ਨੇ, ਕਿਉਂਕਿ ਕਈ ਜਿਹੜੇ ਹਿੰਦੂ ਵੀਰ ਨੇ ਪਾਤੜਾਂ ਤੋਂ ਜਿਹੜੇ ਉਹ ਸਾਹਮਣੇ ਆਏ, ਉਹ ਆਪਣੀਆਂ ਟੀਮ ਲੈ ਕੇ ਆਏ, ਉਹ ਆਉਂਦੇ ਨੇ ਆ ਕੇ ਇਹਨਾਂ ਦੇ ਟਿਊਬਾਂ ਨੇ ਜਿਹੜੀਆਂ ਉਹ ਚੇਂਜ ਕਰਕੇ ਜਿਹੜੀਆਂ ਗਏ ਨੇ, ਕਿਉਂਕਿ ਉਸ ਦਿਨ ਦੀਆਂ ਜਿਹੜੀਆਂ ਇਹ ਤਸਵੀਰਾਂ ਸੀ ਉਹਨੂੰ ਅੱਜ ਵੀ ਇੱਕ ਹਫ਼ਤੇ ਤੋਂ ਬਾਅਦ ਵੀ ਜਿਹੜਾ ਬਿਆਨ ਕੀਤਾ ਜਾ ਸਕਦਾ। ਭਾਵੇਂ ਕਿ ਜਿਹੜੀ ਭਰਪਾਈ ਤਾਂ ਜਿਹੜੀ ਉਹ ਨਹੀਂ ਹੋ ਸਕਦੀ, ਪਰ ਲੇਕਿਨ ਕਹਿ ਸਕਦੇ ਹਾਂ ਕਿ ਇੱਕ ਮੌਤ ਜਿਹੜੀ ਹੋਈ ਨੌਜਵਾਨ ਕਿਸਾਨ ਦੀ ਤੇ ਉਹਦੀ ਭਰਪਾਈ ਨਹੀਂ ਹੋ ਸਕਦੀ, ਪਰ ਲੇਕਿਨ ਉਸੇ ਤਰੀਕੇ ਨੂੰ ਗਵਾਹ ਇਹ ਤਸਵੀਰਾਂ ਨੇ ਜਿਹੜੀਆਂ। ਪਰ ਹੁਣ ਜਿਹੜੀ ਸਟੇਜ ਆ ਜਿਹੜੀ ਕਿਸਾਨਾਂ ਦੀ, ਉਹ ਇੱਥੋਂ ਕਈ ਕਦਮ ਜਿਹੜੀ ਪਿੱਛੇ ਲਾਈ ਗਈ ਆ, ਕਿਉਂਕਿ ਇਹ ਦਾਅਵੇ ਹੋਏ ਸੀ ਜਦੋਂ ਸ਼ੁਭਕਰਨ ਸਿੰਘ ਦੀ ਮੌਤ ਹੋਈ, ਪੰਜਾਬ ਵੱਲੋਂ ਕਿਹਾ ਗਿਆ ਕਿ ਹਰਿਆਣਾ ਪੁਲਿਸ ਪੰਜਾਬ ਦੇ ਅਧਿਕਾਰਿਕ ਖੇਤਰ 'ਚ ਆਈ, ਹਰਿਆਣਾ ਪੁਲਿਸ ਵੱਲੋਂ ਕਿਹਾ ਗਿਆ ਕਿ ਕਿਸਾਨ ਸਾਡੇ ਅਧਿਕਾਰਿਕ ਖੇਤਰ 'ਚ ਆਏ, ਪਰ ਲੇਕਿਨ ਇਸ ਤੋਂ ਧਾਰਾਂ ਜਿਹੜੀਆਂ ਉਹ ਜਿਹੜੀਆਂ ਆਪੋ ਆਪਣੀਆਂ ਗੱਲਾਂ ਜਿਹੜੀਆਂ ਉਹ ਹੋ ਰਹੀਆਂ ਸੀ। ਪਰ ਲੇਕਿਨ ਇੱਥੋਂ ਤੁਸੀਂ ਦੇਖੋ ਖਨੌਰੀ ਬਾਰਡਰ ਜਿਹੜਾ ਤੁਹਾਨੂੰ ਖਨੌਰੀ ਬਾਰਡਰ ਦਾ ਬੋਰਡ ਆ ਜਿਹੜਾ ਕਾਫੀ ਦੂਰ ਜਿਹੜਾ ਨਜ਼ਰ ਆ ਰਿਹਾ ਹੈਗਾ, ਉਸ ਜਗ੍ਹਾ ਦੇ ਉੱਪਰ ਜਿਹੜੀ ਪੁਲਿਸ ਤਾਇਨਾਤ ਆ ਤੇ ਇਹ ਜਿਹੜੀਆਂ ਟਰਾਲੀਆਂ ਨੇ ਜਿਹੜੀਆਂ ਇਹ ਜਗ੍ਹਾ ਦੇ ਉੱਪਰ ਆਪਣੇ ਏਰੀਆ ਦੇ ਵਿੱਚ ਜਿਹੜੀਆਂ ਖੜੀਆਂ ਕੀਤੀਆਂ ਹੋਈਆਂ ਸੀ ਦੋਨੋਂ ਸਾਈਡ ਤੇ ਲਾ ਕੇ, ਜਦੋਂ ਇਹ ਜਿਹੜਾ ਹਾਦਸਾ ਵਾਪਰਿਆ ਸੀ। ਦੇਖੋ ਬਿਲਕੁਲ ਬਾਰਡਰ ਤੱਕ ਕਿਸਾਨ ਪਾਣੀ ਦੀ ਸਪਲਾਈ, ਲੰਗਰ ਦੀ ਸਪਲਾਈ ਜਿਹੜੀ ਇਸੇ ਤਰ੍ਹਾਂ ਉਹ ਕਰ ਰਹੇ ਨੇ। ਤਾਂ ਅੱਜ ਫੇਰ ਇੱਕ ਦੁਖਦਾਈ ਖਬਰ ਜਿਹੜੀ ਇੱਥੋਂ ਆਈ ਹੈ ਕਿ ਇੱਥੇ ਇੱਕ ਹੋਰ ਕਿਸਾਨ, ਬਜ਼ੁਰਗ ਕਿਸਾਨ ਦੀ ਜਿਹੜੀ ਮੌਤ ਹੋਈ ਹੈਗੀ। ਪਰ ਕੁਝ ਲੋਕ ਕਹਿ ਸਕਦੇ ਹਾਂ ਕਿ ਮਦਦ ਕਰਨ ਵਾਲੇ ਲੋਕ ਨੇ ਜਿਹੜੇ ਉਹ ਵੱਡੀ ਗਿਣਤੀ 'ਚ ਜਿਹੜੇ ਅੱਗੇ ਆ ਰਹੇ ਨੇ। ਸਟੇਜ ਕਿਸਾਨਾਂ ਵੱਲੋਂ ਇੱਥੇ ਚਲਾਈ ਜਾ ਰਹੀ ਹੈ ਹੁਣ, ਪਰ ਵੱਡੇ ਪੱਧਰ ਤੇ ਕਾਫੀ ਦੂਰ ਤੱਕ ਅੱਗੇ ਆਉਣ ਤੱਕ ਜਿੱਥੇ ਤੱਕ ਤੁਹਾਨੂੰ ਸਟੇਜ ਚੱਲਦੀ ਆ, ਹੁਣ ਇੱਥੇ ਤੱਕ ਸਟੇਜ ਚਲਾਈ ਗਈ ਆ ਕਿ ਇਦੋਂ ਅੱਗੇ ਤੁਸੀਂ ਅੱਗੇ ਨਾ ਵਧਿਆ ਜਾਵੇ।
ਉਸ ਸਮੇਂ ਮਾਹੌਲ ਜਿਹੜਾ ਕਾਫੀ ਉਰੇ ਤਣਾਅਪੂਰਨ ਬਣਿਆ ਸੀ ਹੁਣ, ਪਰ ਲੇਕਿਨ ਕਿਸਾਨ ਆਪਣੀ ਟਰਾਲੀਆਂ ਦੇ ਵਿੱਚ ਬੈਠ ਕੇ, ਕਿਉਂਕਿ ਇਹ ਟਰਾਲੀਆਂ ਦੇ ਵਿੱਚ ਰਹਿਣਾ ਸਹਿਣਾ ਜਿਹੜਾ ਹੁੰਦਾ, ਕਿਉਂਕਿ ਇਸੇ ਤਰ੍ਹਾਂ ਹੀ ਬਿਲਕੁਲ ਅੱਗੇ ਜਾ ਕੇ ਜਿਹੜਾ ਨਵਾਂ ਗਾਉਂ ਪਿੰਡ ਦਾ ਇੱਕ ਕਿਸਾਨ ਸੀ, ਜਿਹੜੀ ਅੱਗੇ ਟਰਾਲੀ ਸੀ ਉਹ ਟਰਾਲੀ ਦੇ ਵਿੱਚ ਬੈਠਾ ਸੀ, ਜਦੋਂ ਜਿਹੜਾ ਇੱਥੋਂ ਦੇ ਕਿਸਾਨਾਂ ਦਾ ਦਾਅਵਾ ਕੀਤਾ ਗਿਆ ਕਿ ਉਹਨਾਂ ਦੇ ਸਾਹਮਣੇ ਜਿਹੜੇ ਹਰਿਆਣਾ ਵਾਲੀ ਸਾਈਡ ਤੋਂ ਜਿਹੜੀ ਪੁਲਿਸ ਤਾਇਨਾਤ ਸੀ, ਉਹ ਕੁਝ ਕਹਿ ਰਹੇ ਨੇ, ਕੁਝ ਪ੍ਰਾਈਵੇਟ ਲੋਕ ਸੀ, ਜਿਹੜੇ ਕਿਸਾਨਾਂ ਦਾ ਦਾਅਵਾ ਹੈਗਾ ਉਸ ਦੇ ਮੁਤਾਬਕ ਉਹ ਉਹਨਾਂ ਨੂੰ ਚੱਕ ਕੇ ਲੈ ਗਏ ਸੀ, ਜਿਹਦਾ ਭਾਵੇਂ ਇਲਾਜ ਹੁਣ ਪਹਿਲਾਂ ਹਰਿਆਣੇ 'ਚ ਹੋ ਰਿਹਾ ਸੀ, ਉਸ ਤੋਂ ਬਾਅਦ ਹੁਣ ਪੀਜੀਆਈ ਚੰਡੀਗੜ੍ਹ ਦੇ ਵਿੱਚ ਇਲਾਜ ਆ ਜਿਹੜਾ ਉਹ ਹੋ ਰਿਹਾ ਹੈਗਾ। ਜੁੜੇ ਰਹੋ ਤੁਸੀਂ Punjab Tak ਦੇ ਨਾਲ, ਤੁਹਾਨੂੰ ਪਲ ਪਲ ਦੀਆਂ ਤਸਵੀਰਾਂ ਜਿਹੜੀਆਂ ਸੰਭੂ ਬਾਰਡਰ ਤੇ ਖਨੌਰੀ ਬਾਰਡਰ ਦੀਆਂ ਜਿਹੜੀਆਂ ਉਹ ਦਿਖਾਉਂਦੇ ਰਹਾਂ। ਕੈਮਰਾਮੈਨ ਜਸਵਿੰਦਰ ਦੇ ਨਾਲ ਵਿੱਕੀ ਭੁੱਲਰ, Punjab Tak, ਸੰਗਰੂਰ।